ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਡਾਕਟਰ ਮਨੀਸ਼ ਮਲਹੋਤਰਾ, ਪੰਜਾਬ ਪ੍ਰਧਾਨ, I T wing, ਸ਼ਿਵ ਸੈਨਾ ਲਾਇਨ ਪੰਜਾਬ। ਹਾਂਜੀ।
ਸਰ, ਅੱਜ ਇੱਥੇ ਪੁਤਲਾ ਸਾੜਿਆ ਗਿਆ ਇੱਥੇ, ਕੀ ਵਜ੍ਹਾ ਕਿ ਪੁਤਲਾ ਸਾੜਨ ਦੀ ਇੱਥੇ?
ਜੀ। ਦੇਖੋ, ਜਿਹੜੇ ਇਹ ਸ਼ਰਾਰਤੀ ਅਨਸਰ ਹੈ, ਜਿਹੜੇ ਸਾਡੇ ਪੰਜਾਬ ਦਾ ਮਾਹੌਲ ਵਿਗਾੜਨਾ ਚਾਹੁੰਦੇ ਆ, ਪਲੱਸ ਜਿਹੜੇ ਜਿਨ੍ਹਾਂ ਦਾ ਸਿੱਧਾ ਮੁੱਦਾ ਹੈ ਕਿ ਸੈਗਰੀਗੇਸ਼ਨ ਕਰਨਾ ਚਾਹੁੰਦੇ ਆ ਪੰਜਾਬ ਦੀ ਇੰਡੀਆ ਨਾਲੋਂ, ਭਾਰਤ ਨਾਲੋਂ। ਮੈਂ ਇਹ ਜਿਹੜਾ ਹੀ ਅੱਜ ਪੁਤਲਾ ਫੂਕਿਆ, ਇਹਦੇ ਮਾਧਿਅਮ ਤੋਂ ਉਹਨਾਂ ਨੂੰ ਇੱਕ ਸਿੱਧੇ ਤੌਰ ਤੇ ਸੁਚੱਜਾ ਸੁਨੇਹਾ ਦੇ ਦੇਣਾ ਚਾਹੁੰਦਾ ਕਿ ਜਿਹੜਾ ਸਾਡਾ ਪੰਜਾਬ ਹੈ, ਉਹ ਅਖੰਡ ਅੰਗ ਜੇ ਭਾਰਤ ਦਾ, ਔਰ ਇਹਨੂੰ ਕੋਈ ਵੀ ਸ਼ਰਾਰਤੀ ਅਨਸਰ ਜਿੰਨੀਆਂ ਮਰਜ਼ੀ ਦੇਸ਼ ਵਿਰੋਧੀ ਗਤੀਵਿਧੀਆਂ ਆਪਣੀਆਂ ਕਰ ਲਵੇ, ਇਹਨੂੰ ਲਹਿਦਾ ਕਰਨ 'ਚ ਜਾਂ ਸੈਗਰੀਗੇਟ ਕਰਨ 'ਚ ਜਦੋਂ ਤੱਕ ਸ਼ਿਵ ਸੈਨਾ ਪੰਜਾਬ ਪੰਜਾਬ ਦੇ ਵਿੱਚ ਉਹਦਾ ਦਾ ਅਸਤਿਤਵ ਤੇ ਵਰਚਸਵ ਕਾਇਮ ਹੈ, ਆਪਾਂ ਇਹ ਕੰਮ ਨਹੀਂ ਜਿਉਣ ਦੇਣਾ।
ਹਰ ਹਰ ਮਹਾਦੇਵ, ਭਾਰਤ ਮਾਤਾ ਕੀ ਜੈ, ਵੰਦੇ ਮਾਤਰਮ। ਮੈਂ ਕਰਨਪੁਰੀ, ਪੰਜਾਬ ਚੇਅਰਮੈਨ ਸ਼ਿਵ ਸੈਨਾ ਲਾਇਨ ਤੋਂ। ਅੱਜ ਸਾਡੇ ਭਰਾ ਬਿੰਨੀ ਵਰਮਾ, ਜੋ ਕਿ ਸ਼ਿਵ ਸੈਨਾ ਲਾਇਨ ਤੋਂ ਰਾਸ਼ਟਰ ਪ੍ਰਭਾਰੀ ਹੈ, ਉਹਨਾਂ ਦੀ ਦਿਸ਼ਾ ਨਿਰਦੇਸ਼ ਤੇ ਤੇ ਸਾਡੇ ਸੁਪਰੀਮੋ ਅਮਿਤ ਅਰੋੜਾ ਜੀ ਦੀ ਦਿਸ਼ਾ ਨਿਰਦੇਸ਼ ਤੇ ਅੱਜ ਵਾਲਮੀਕੀ ਚੌਂਕ ਪਠਾਨਕੋਟ ਵਿਖੇ ਗੁਰਬੰਤ ਪੰਨੂ, ਜੋ ਕਿ ਆਈਐਸਆਈ ਦਾ ਟਾਊਟ ਹੈ, ਆਈਐਸਆਈ ਦਾ ਕੁੱਤਾ ਹੈ, ਜੋ ਕਿ ਹਮੇਸ਼ਾ ਸਾਡੇ ਭਾਰਤ ਨੂੰ, ਸਾਡੇ ਪੰਜਾਬ ਨੂੰ ਤੋੜਨ ਦੀ ਗੱਲਾਂ ਕਰਦਾ ਹੈ, ਇਹਨੇ ਇੱਕ ਬਿਆਨ ਦਿੱਤਾ ਕਿ ਬਾਰਾਂ ਤਰੀਕ ਤੋਂ ਸਾਡੇ ਪੰਜਾਬ ਦੇ ਸਾਰੇ ਸਕੂਲ ਕਾਲਜਾਂ 'ਚ ਅਸੀਂ ਸਾਡਾ ਜਿਹੜਾ ਨੈਸ਼ਨਲ ਐਂਥਮ, ਰਾਸ਼ਟਰੀ ਗੀਤ ਹੈ, ਅਸੀਂ ਉਹਨੂੰ ਬੰਦ ਕਰਵਾਵਾਂਗੇ, ਸਿੱਖ ਫੋਰ ਰੈਫਰੈਂਡਮ ਦੇ ਜੋ ਇਹਨਾਂ ਨੇ ਮੁਹਿੰਮ ਚਲਾਈ ਹੈ ਉਹਨੂੰ ਦੇਖਦੇ ਹੋਏ। ਤੇ ਅਸੀਂ ਆਪਣੇ ਰਾਸ਼ਟਰੀ ਗੀਤ, ਨੈਸ਼ਨਲ ਐਂਥਮ ਨੂੰ ਆਪਣੇ ਸਿਰ ਮੱਥੇ ਸਮਝਦੇ ਹਾਂ ਤੇ ਇਹੋ ਜਿਹੇ ਕੁੱਤੇ ਬਿੱਲਿਆਂ ਦੀ ਪਰਵਾਹ ਨਾ ਕਰਦੇ ਹੋਏ, ਇਹੋ ਜਿਹਿਆਂ ਨੂੰ ਅਸੀਂ ਸੰਗਲੀ ਪਾਉਂਦੇ ਹੋਏ ਇਹਨਾਂ ਦਾ ਪਿੱਟ ਸਿਆਪਾ ਜੋ ਅੱਜ ਅਸੀਂ ਕੀਤਾ ਤਾਂ ਅਸੀਂ ਸਦਾ ਕਰਦੇ ਰਵਾਂਗੇ। ਤੇ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਅੱਗੇ ਅਪੀਲ ਕਰਦੇ ਹਾਂ, ਜੋ ਉਹਨਾਂ ਦੀ ਏਜੰਸੀਆਂ ਵੈ, ਇੰਨੀਆਂ ਮਹਾਨ ਏਜੰਸੀਆਂ, ਇਹੋ ਜਿਹੇ ਕੁੱਤੇ ਨੂੰ ਅਮਰੀਕਾ ਤੋਂ ਲਿਆ ਕੇ ਸੰਗਲੀ ਨਾਲ ਘੜੀਸਦੇ ਹੋਏ ਉਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੈ। ਤੇ ਇਹੋ ਜਿਹੇ ਕੁੱਤੇ ਨੂੰ ਅਮਰੀਕਾ ਤੋਂ ਲਿਆਣ ਤੇ ਇਹਨੂੰ ਸਲਾਖਾਂ ਪਿੱਛੇ ਸੁੱਟਣ।
ਕਰਨਪੁਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕਿਆ ਗਿਆ। ਜੁਗਿਆਲ ਤੋਂ ਆਏ ਸਾਡੇ ਪੰਜਾਬ ਦੇ IT cell wing ਦੇ ਪ੍ਰਧਾਨ ਮਨੀਸ਼ ਨੋਤਰਾ ਜੀ, ਗੁਰਦਾਸਪੁਰ ਤੋਂ ਰਾਮਲਾਲ ਸ਼ਰਮਾ ਜੀ ਔਰ ਸ਼੍ਰੀ ਕਾਮ ਜੀ ਔਰ ਕਈ ਅਨਿਆ ਸਾਥੀ ਪਠਾਨਕੋਟ ਦੀ ਧਰਤੀ ਦੇ ਵਿੱਚ ਪਹੁੰਚੇ ਨੇ। ਮੈਂ ਦੱਸ ਦਵਾਂ ਕਿ ਗੁਰਪਤਵੰਤ ਸਿੰਘ ਪੰਨੂ ਜਿਹਦਾ ਹਮੇਸ਼ਾ ਪ੍ਰਯਾਸ ਰਿਹਾ ਕਿ ਪੰਜਾਬ ਦੇ ਵਿੱਚ ਏਕਤਾ ਅਖੰਡਤਾ ਨੂੰ ਖਰਾਬ ਕਰਨਾ, ਜਿਹਨੇ ਪੰਜਾਬ ਦਾ ਕੋਈ ਹਮਦਰਦੀ ਨਹੀਂ, ਜੇ ਪੰਜਾਬ ਦਾ ਹਮਦਰਦੀ ਹੁੰਦਾ ਤੇ ਪੰਜਾਬ ਦੇ ਰੀਅਲ ਮੁੱਦਿਆਂ ਦੀ ਗੱਲ ਕਰਦਾ, ਪੰਜਾਬ ਦੇ ਵਿੱਚ ਪਾੜਨ ਪਾੜਨ ਦੀ ਗੱਲ ਨਹੀਂ ਕਰਦਾ, ਕਿਉਂਕਿ ਅਸੀਂ ਹਿੰਦੂ ਸਿੱਖ ਦੇ ਰਿਸ਼ਤੇ ਨੂੰ ਕਾਇਮ ਰੱਖਣਾ ਚਾਹੁੰਦੇ ਆ ਔਰ ਸਾਡਾ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਉਹ ਬਰਕਰਾਰ ਰਵੇ। ਇਹੋ ਜਿਹੇ ਸ਼ਰਾਰਤੀ ਅਨਸਰ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ ਤਾਂ ਕਿ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਸਾਡੀ ਮੰਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕੋਲ ਹੈ, ਜੇ ਉਹਨਾਂ ਦੇ ਵਿਦੇਸ਼ੀ ਵਿਦੇਸ਼ੀ ਦੌਰੇ ਤੇ ਬੜੇ ਕਰਦੇ ਨੇ, ਉਹਨਾਂ ਦੇ ਵਿਦੇਸ਼ੀ ਪਿਆਰ ਵੀ ਹੈਗਾ, ਤੇ ਇਹਨੂੰ ਕਿਉਂ ਨਹੀਂ ਭਾਰਤ ਦੇ ਵਿੱਚ ਲਿਆਂਦਾ ਜਾਂਦਾ ਔਰ ਇਹਨੂੰ ਕਿਉਂ ਨਹੀਂ ਸਲਾਖਾਂ ਦੇ ਪਿੱਛੇ ਛੱਡਿਆ ਜਾਂਦਾ? ਇਹ ਸਾਡੀ ਮੰਗ ਹੈ ਔਰ ਯੁਵਾ ਨੂੰ ਸੰਦੇਸ਼ ਹੈ ਕਿ ਇਹਦੇ ਆਖੇ ਨਾ ਲੱਗਿਆ ਜਾਵੇ, ਕਿਉਂਕਿ ਇਹ ਵਿਅਕਤੀ ਪੰਜਾਬ ਦੇ ਵਿੱਚ ਪਾੜਨ ਦੀਆਂ ਗੱਲਾਂ ਕਰਦਾ, ਜਿਹਨੂੰ ਸ਼ਿਵ ਸੈਨਾ ਲਾਇਨ ਬਿਲਕੁਲ ਬਰਦਾਸ਼ਤ ਨਹੀਂ ਕਰੇਗੀ।
ਸਰ, ਆਏ ਦਿਨ ਉਹਨਾਂ ਦੀ ਵੀਡੀਓ ਵਗੈਰਾ ਜਿਹੜੀਆਂ ਸਾਹਮਣੇ ਆਉਂਦੀ ਰਹਿੰਦੇ, ਕਾਫੀ ਵਿਵਾਦਿਤ ਬਿਆਨ ਆਉਂਦੇ, ਫਿਰ ਵੀ ਉਹਨਾਂ ਉੱਤੇ ਜਿਹੜੀ ਕਾਰਵਾਈ ਨਹੀਂ ਕੀਤੀ ਜਾਂਦੀ, ਕਿੱਦਾਂ ਦੇਖਦੇ?
ਦੇਖੋ, ਅਸੀਂ ਬੜੇ ਹੈਰਾਨ ਆ। ਅਸੀਂ ਚਾਹੁੰਦੇ ਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਕੜੇ ਰੁੱਖ ਅਪਣਾਉਣ, ਇਹ ਕੋਈ ਇਹਨੂੰ ਕੁੱਤੇ ਦੀ ਸੰਗਲੀ ਪਾਈ ਜਾਵੇ ਤਾਂ ਕਿ ਇਹ ਭੌਂਕਣੋਂ ਹਟ ਜਾਣ, ਕਿਉਂਕਿ ਜਦ ਤੱਕ ਇਹ ਭੌਂਕਦਾ ਰਹੇਗਾ, ਪੰਜਾਬ ਦਾ ਮਾਹੌਲ ਖਰਾਬ ਹੁੰਦਾ ਰਹੇਗਾ। ਸਾਡੀ ਯੁਵਾ ਅੱਗੇ ਵੀ ਇਹੀ ਬੇਨਤੀ ਹੈ, ਕਿਉਂਕਿ ਯੁਵਾ ਕਿਸੇ ਲਾਲਚ ਦੇ ਕਾਰਨ ਇਹਦੇ ਝਾਂਸੇ 'ਚ ਆ ਜਾਂਦੇ ਆ, ਪਰ ਉਹਨਾਂ ਨੁਕਸਾਨ ਉਸ ਯੁਵਾ ਨੂੰ, ਉਸ ਪਰਿਵਾਰ ਨੂੰ ਹੁੰਦਾ ਹੈ। ਇਸ ਕਰਕੇ ਇਹਦੇ ਆਖੇ ਨਾ ਲੱਗਿਆ ਜਾਵੇ, ਇਹਦਾ ਬਹਿਸ਼ਕਾਰ ਕੀਤਾ ਜਾਵੇ।